ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਰਿੰਦਰ ਸਿੰਘ, ਪਿੰਡ ਕਲਾਨੌਰ ਦਾ ਰਹਿਣ ਵਾਲਾ ਜੀ। ਮੈਂ ਪਲੱਸ ਟੂ ਕੀਤੀ ਆ। ਮੇਰੇ ਘਰ ਦੇ ਹਾਲਾਤ ਕੁਛ ਠੀਕ ਨਹੀਂ ਸੀ, ਜੋ ਕਿ ਮੇਰੇ ਮਾਤਾ ਪਿਤਾ ਨੇ ਪੈਸੇ ਚੁੱਕ ਕੇ ਮੈਨੂੰ ਬਾਹਰ ਭੇਜਿਆ ਦੋ ਹਜ਼ਾਰ ਅਠਾਰਾਂ ਦੇ ਵਿੱਚ, ਜੋ ਕਿ ਮੈਨੂੰ ਬਾਹਰ ਭੇਜਿਆ। ਬਾਹਰ ਕੁਵੈਤ ਰਿਹਾ ਮੈਂ ਜੀ। ਜਦੋਂ ਕੁਵੈਤ ਗਿਆ, ਕੁਛ ਹਾਲਾਤ ਉੱਥੇ ਵੀ ਠੀਕ ਨਹੀਂ ਸੀ, ਕੰਮਕਾਰ ਦਾ ਬੜਾ ਔਖਾ ਸੀ, ਲੇਕਿਨ ਹੌਲੀ ਹੌਲੀ ਮੇਰਾ ਕੰਮ ਸੈੱਟ ਹੋ ਗਿਆ, ਜੋ ਕਿ ਮੈਂ ਘਰ ਥੋੜ੍ਹੇ ਥੋੜ੍ਹੇ ਪੈਸੇ ਭੇਜਣੇ ਸ਼ੁਰੂ ਕਰਤੇ। ਮੇਰੇ ਕੋਲ ਘਰ ਦੇ ਹਾਲਾਤ ਠੀਕ ਹੋ ਗਏ, ਲੇਕਿਨ ਮੇਰੇ ਮਾਤਾ ਪਿਤਾ ਬਿਮਾਰ ਹੋਣ ਕਰਕੇ ਮੈਨੂੰ ਥੋੜ੍ਹਾ ਜਿਹਾ ਦਿੱਕਤ ਹੋਣ ਲੱਗੀ। ਫਿਰ ਮੈਂ ਫਰਵਰੀ ਦੋ ਹਜ਼ਾਰ ਵੀਹ ਨੂੰ ਬਲਕਿ ਇੰਡੀਆ ਆਉਣ ਦੀ ਸੋਚੀ, ਜੋ ਕਿ ਮੈਨੂੰ ਦਿੱਲੀ ਏਅਰਪੋਰਟ 'ਤੇ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਕਿ ਮੈਂ ਉੱਥੇ ਪੁੱਛਣ 'ਤੇ ਮੈਂ ਪੁੱਛਿਆ ਕਿ ਮੇਰੀ ਗਲਤੀ ਕੀ ਆ, ਕੁਝ ਗਲਤੀ ਦੱਸੀ ਜਾਏ ਤੇ, ਲੇਕਿਨ ਉਹਨਾਂ ਨੇ ਉੱਥੇ ਕਾਫੀ ਏਜੰਸੀਆਂ ਸੀ, ਕਿਸੇ ਦਾ ਕੁਛ ਪਤਾ ਨਹੀਂ ਲੱਗਾ। ਉਹਨਾਂ ਨੇ ਮੇਰੀਆਂ ਬਾਹਾਂ ਫੜੀਆਂ ਅਤੇ ਮੈਨੂੰ ਇੱਕ ਸਾਈਡ 'ਤੇ ਬਿਠਾ ਲਿਆ। ਬਸ ਕਾਫੀ ਪੁਲਿਸ ਆਈ, ਜੋ ਕਿ ਮੈਨੂੰ ਫੜ ਕੇ ਦਿੱਲੀ ਥਾਣੇ ਲੈ ਗਈ। ਉੱਥੇ ਪੁੱਛ ਗੁੱਛ ਕਰ ਸਾਰੀ ਦਿਹਾੜੀ ਮੇਰੀ ਪੁੱਛਗਿੱਛ ਕਰਦੇ ਰਹੇ, ਮੈਨੂੰ ਕਿਸੇ ਨੂੰ ਨਹੀਂ ਆ। ਫਿਰ ਇੱਕ ਅਫਸਰ, ਜੋ ਕਿ ਮੈਨੂੰ ਇੱਕ ਅਫਸਰ ਮਿਲਿਆ, ਉਹਨੇ ਕਿਹਾ ਕਿ ਤੈਨੂੰ ਹੁਣ ਇਹਨਾਂ ਨੇ ਛੱਡਣਾ ਨਹੀਂ ਗਾ, ਤੂੰ ਆਪਣੇ ਘਰ ਕਾਲ ਕਰ ਦੇ, ਕਿ ਕਿਸੇ ਆਪਣੇ ਰਿਸ਼ਤੇਦਾਰ ਨੂੰ, ਕਿਸੇ ਨੂੰ ਦੱਸ ਦੇ ਕਿ ਹਾਂ ਮੈਂ ਇੱਥੇ ਹਾਂ। ਫਿਰ ਮੇਰਾ ਇੱਕ ਭਾਅ ਜੀ ਸੀ ਜੋ ਕਿ ਕੁਵੈਤ ਸੀਗੇ, ਅਤੇ ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਇੱਦਾਂ ਮੇਰੇ ਘਰ ਦੱਸ ਦਿਓ ਕਿ ਮੈਨੂੰ ਇੱਦਾਂ ਦਿੱਲੀ ਏਅਰਪੋਰਟ 'ਤੇ ਪੁਲਿਸ ਨੇ ਫੜ ਲਿਆ। ਜਦ ਮੈਂ ਉੱਥੇ ਪੁੱਛ ਪਤਾ ਕੀਤਾ, ਉਹ ਕਹਿੰਦੇ ਕਿ ਪੰਜਾਬ ਪੁਲਿਸ ਆਊਗੀ ਤਾਂ ਫਿਰ ਕੁਛ ਤੁਹਾਨੂੰ ਫਿਰ ਦੱਸੂਗੀ। ਮੈਂ ਉੱਥੇ ਕਾਫੀ ਲੱਗੇ ਏਜੰਸੀਆਂ ਕੁਛ, ਕਦੀ ਕੋਈ ਆ, ਕਦੀ ਕੋਈ ਪੁੱਛਗਿੱਛ ਕਰ ਕਿ ਤੇਰੇ ਕਿਹਦੇ ਨਾਲ ਲਿੰਕ ਹੈ, ਕੁਛ ਹੈ। ਇਸ ਕਰਕੇ ਕਹਿੰਦੇ ਕਿ ਤੇਰੇ ਬੱਬਰ ਖਾਲਸਾ ਨਾਲ ਹੋਰ ਹੋਰ ਤਰ੍ਹਾਂ ਦੇ ਤੇਰੇ ਨਾਲ ਦੇ ਫੜੇ ਹੋਏ ਨੇ। ਇਸ ਕਰਕੇ ਇਸ ਕਰਕੇ ਮੈਨੂੰ ਕੁਛ ਪਤਾ ਨਾ ਲੱਗਾ, ਲੇਕਿਨ ਪੰਜਾਬ ਪੁਲਿਸ ਦਿੱਲੀ ਤੋਂ ਜਾ ਕੇ ਜਿਹੜੀ ਮੈਨੂੰ ਕਿ ਗ੍ਰਿਫਤਾਰ ਕਰਕੇ ਲੈ ਕੇ ਵਾ ਪੰਜਾਬ ਆਈ। ਸਾਡਾ ਪ੍ਰਾਹੁਣਾ ਸੀ, ਉਹ ਬਾਹਰ ਸੀਗਾ, ਮੈਂ ਉਹਨੂੰ ਫੋਨ ਕੀਤਾ ਅਤੇ ਭਾਅ ਜੀ ਆਹ ਗੱਲ ਹੋ ਗਈ ਆ। ਫਿਰ ਉਹਨਾਂ ਨੇ ਘਰ ਫੋਨ ਕਰਕੇ ਦੱਸਿਆ। ਬਾਅਦ 'ਚ ਮੇਰਾ ਫੋਨ ਸਭ ਕੁਛ, ਪਰਸ, ਜੋ ਮੇਰਾ ਲਾਇਸੈਂਸ ਸੀਗਾ, ਸਿਵਲ ਆਈਡੀਆਂ ਸੀਗੀਆਂ, ਉੱਧਰ ਦੇ ਪੈਸੇ ਸੀ ਕੁਛ ਮੇਰੇ ਕੋਲ ਇੰਡੀਆ ਦੇ ਪੈਸੇ ਸੀ, ਫਿਰ ਮੇਰਾ ਪਾਸਪੋਰਟ ਜੋ ਕਿ ਸਾਰਾ ਉਹਨਾਂ ਨੇ ਲੈ ਲਿਆ। ਬਾਅਦ 'ਚ ਕੁਛ ਨਹੀਂ ਮੈਨੂੰ ਦਿੱਤਾ। ਬਾਅਦ ਸ਼ਾਮ ਨੂੰ ਪੰਜਾਬ ਪੁਲਿਸ ਗਈ ਆ, ਫਿਰ ਇਹਨਾਂ ਨੇ ਗ੍ਰਿਫਤਾਰ ਕਰ ਲਿਆ ਜੀ। ਜਦੋਂ ਮੈਨੂੰ ਪੰਜਾਬ ਪੁਲਿਸ ਨੇ ਦਿੱਲੀ ਪੁਲਿਸ ਕੋਲ ਲੈ ਲਿਆ, ਕਾਫੀ ਉੱਥੇ ਏਜੰਸੀਆਂ 'ਚ ਪਤਾ ਨਹੀਂ ਲੱਗਦਾ ਕਿਹੜਾ ਆਉਂਦਾ, ਕਿਹੜਾ ਪੁੱਛਗਿੱਛ ਕਰਦਾ। ਲੇਕਿਨ ਜਦੋਂ ਬਾਅਦ 'ਚ ਇਹਨਾਂ ਨੇ ਲੈ ਲਿਆ, ਇਹਨਾਂ ਨੇ ਮੈਨੂੰ ਉੱਥੋਂ ਗੱਡੀ 'ਚ ਬਿਠਾ ਕੇ ਕੋਈ ਕੋਈ ਦੋ ਤਿੰਨ ਕਿਲੋਮੀਟਰ ਬਾਹਰ ਲਿਆਂਦਾ ਅਤੇ ਮੈਨੂੰ ਮਾਰਨਾ ਸ਼ੁਰੂ ਕਰਤਾ ਗੱਡੀ ਦੇ ਵਿੱਚ ਹੀ। ਲੇਕਿਨ ਮੈਂ ਇਹੋ ਪੁੱਛਿਆ ਕਿ ਮੇਰੀ ਗਲਤੀ ਕੀ ਆ? ਕਹਿੰਦੇ ਕੋਈ ਗੱਲ ਨਹੀਂ, ਤੇਰੀ ਗਲਤੀ ਬਾਅਦ ਦੱਸਦੇ ਹਾਂ, ਪਹਿਲਾਂ ਤੈਨੂੰ ਹੌਲਾ ਕਰ ਲਈਏ ਥੋੜ੍ਹਾ ਜਿਹਾ। ਕਾਫੀ ਇਹਨਾਂ ਨੇ ਕੀਤਾ। ਬਾਅਦ 'ਚ ਇਹਨਾਂ ਨੇ ਕਹਿੰਦੇ ਕਿ ਤੇਰੇ ਲਿੰਕ ਨੇ, ਉਹ ਆ ਜੇ ਆਪਾਂ ਇਹ ਕੈਨੇਡਾ ਲਿੰਕ ਨੇ, ਕਿਸ ਕਦੀ ਕਿਸੇ ਨਾਲ ਦੱਸ ਦੇਣ, ਕਦੀ ਕਿਸੇ ਨਾਲ। ਫਿਰ ਹਰਜਿੰਦਰ ਸਿੰਘ ਰੈਡੂ, ਹੋਰ ਹੋਰ ਕਾਫੀ ਇਹਨਾਂ ਨੇ ਦੱਸੇ ਕਿ ਤੇਰੇ ਨਾਲ, ਕਹਿੰਦੇ ਤੇਰੇ ਨਾਲ ਦੇ ਫੜੇ ਨੇ। ਫਿਰ ਮੈਨੂੰ ਪਤਾ ਨਾ ਲੱਗੇ ਕੌਣ ਆ ਜੀ। ਅਤੇ ਬਾਅਦ 'ਚ ਇਹਨਾਂ ਨੇ ਰਾਹ 'ਚ ਗੱਡੀ ਖਿਲਾਰੀ ਆ। ਰਾਹ 'ਚ ਗੱਡੀ ਖਿਲਾਰ ਕੇ ਇੱਕ ਨਹਿਰ ਵੀ ਸੀ, ਨਹਿਰ 'ਤੇ ਇਹਨਾਂ ਨੇ ਖਿਲਾਰ ਕੇ ਅਤੇ ਇੱਕ ਨੇ ਪਿਸਟਲ ਲੋਡ ਕੀਤਾ, ਕਹਿੰਦੇ ਕਿ ਇਹਨੂੰ ਗੋਲੀ ਮਾਰ ਦੇਣੀ ਆ। ਕਿ ਮੇਰੇ ਮੂੰਹ 'ਚ ਇਹੋ ਹੀ ਗੱਲ ਨਿਕਲੀ ਜੀ, ਕੋਈ ਗੱਲ ਨਹੀਂ, ਗੋਲੀ ਮਾਰ ਦਿਓ।
ਤੇ ਬਾਅਦ 'ਚ ਇੱਕ ਵਿੱਚ ਅਫਸਰ ਜੀ ਕਿੱਦਾਂ ਵੀ ਉਹਨੇ ਕਿਹਾ, ਕਹਿੰਦਾ ਨਹੀਂ ਸਾਹਿਬ, ਇਹਨਾਂ ਨੂੰ ਖੜਨਾ ਵਾ, ਪਿੱਛੋਂ ਫੋਨ ਆਉਣ ਡੇ ਨੇ। ਤੇ ਇਹਨਾਂ ਨੇ ਬਾਅਦ 'ਚ ਕੋਈ ਉੱਥੋਂ ਛੇ ਕੁ ਵਜੇ ਨਾਲ ਤੁਰੇ ਨੇ ਦਿੱਲੀਓਂ, ਛੇ ਸੱਤ ਵਜੇ ਨਾਲ, ਸਵੇਰੇ ਮਨੇਰੇ ਕੋਈ ਚਾਰ ਕੁ ਵਜੇ ਨਾਲ ਇਹਨਾਂ ਨੇ ਮੈਨੂੰ ਚੰਡੀਗੜ੍ਹ ਲੈ ਆਂਤਾ। ਚੰਡੀਗੜ੍ਹ ਜੀ ਇਹਨਾਂ ਨੇ ਜਦੋਂ ਸਵੇਰੇ ਲਿਆਂਤਾ ਵਾ, ਬਾਅਦ 'ਚ ਇਹਨਾਂ ਨੇ ਕਾਫੀ ਉੱਥੇ ਵੀ ਪੁੱਛਗਿੱਛ ਕਰਨੀ ਸ਼ੁਰੂ ਕਰਤੀ, ਕਦੀ ਕੁਛ ਕਦੀ ਕੁਛ। ਬਾਅਦ 'ਚ ਕਹਿੰਦੇ ਕਿ ਇਹ ਫੋਨ, ਇਹਨਾਂ ਨੇ ਮੇਰਾ ਫੋਨ ਫੋਲਣਾ ਸ਼ੁਰੂ ਕੀਤਾ ਅਤੇ ਉਹਦੇ ਵਿੱਚ ਸਿਰਫ ਸਿਰਫ ਇੱਕ ਹਰਜਿੰਦਰ ਸਿੰਘ ਰੈਡੂ ਦਾ ਨੰਬਰ ਸੀ ਜੋ ਕਿ ਨਿਕਲਿਆ। ਲੇਕਿਨ ਮੇਰੇ ਨਾਲ ਉਹਨਾਂ ਨਾਲ ਕੋਈ ਕੋਈ ਗੱਲ ਨਹੀਂ, ਕੋਈ ਬਾਤ ਇਹੋ ਜਿਹੀ ਨਹੀਂ ਹੁੰਦੀ ਨਹੀਂ ਸੀਗੀ, ਉੱਦਾਂ ਹਾਲ ਚਾਲ ਦੀ ਸੀਗੀ। ਅਤੇ ਮੈਂ ਛੋਟੇ ਬ੍ਰਦਰ ਦਾ ਬਾਹਰ ਦਾ ਲਾਉਣਾ ਚਾਹੁੰਦਾ, ਅਤੇ ਉਹ ਕਹਿੰਦੇ ਕੋਈ ਗੱਲ ਨਹੀਂ, ਚੱਲ ਅਸੀਂ ਤੇਰਾ ਵੇਖਾਂਗੇ ਅਤੇ ਅਮੈਰੀਕਾ ਦੇ ਪੇਪਰ ਲਾਵਾਂਗੇ। ਅਤੇ ਇਹਨਾਂ ਨੇ ਉਹਦਾ ਬਣਾ ਲਿਆ ਕਿ ਉਹ ਪੁਰਾਣਾ ਖਾੜਕੂ ਸਿੰਘ ਆ ਜੀ, ਉਹਨਾਂ ਨਾਲ ਜੋੜਤਾ। ਫਿਰ ਇਹਨਾਂ ਨੇ ਕੋਈ ਮੁੰਡਾ ਦੁਬਈ ਸੀਗਾ ਲਖਵੀਰ ਸਿੰਘ, ਉਹ ਵੀ ਮੇਰਾ ਦੋਸਤ ਹੀ ਸੀਗਾ, ਫਰੈਂਡ ਸੀਗਾ ਫੇਸਬੁੱਕ 'ਤੇ ਜੀ, ਉਹ ਮੁੜ ਕੇ ਉਹਦੇ ਨਾਲ ਜੋੜਤਾ। ਉਹਨਾਂ ਨੇ ਪਹਿਲਾਂ ਚੁੱਕਿਆ ਸੀ ਉਹਨੂੰ ਅਤੇ ਉਹ ਜੇਲ੍ਹ 'ਚ ਸੀਗਾ, ਤਿੰਨ ਮਹੀਨੇ ਪਹਿਲਾਂ ਚੁੱਕ ਲਿਆ। ਚੌਦਾਂ 'ਚ ਇਹ ਚਾਰ ਗਿਆਰਾਂ ਦੋ ਹਜ਼ਾਰ ਉੱਨੀ ਦਾ ਪਰਚਾ ਇਹਨਾਂ ਨੇ ਕੱਟਤਾ ਸੀਗਾ ਅਤੇ ਮੇਰੀ ਇੱਥੇ ਇੰਡੀਆ ਦੇ ਵਿੱਚ ਐਲ ਓ ਸੀ ਜਾਰੀ ਕਰ ਛੱਡੀ ਸੀ। ਅਤੇ ਜਦੋਂ ਇੱਥੇ ਫਿਰ ਬਾਅਦ 'ਚ ਇਹਨਾਂ ਨੇ ਸਵੇਰੇ ਕੋਈ ਸ ਅੱਠ ਨੌ ਇਹਨਾਂ ਮੈਨੂੰ ਕੋਰਟ 'ਚ ਲੈ ਗਏ ਨੇ, ਕੋਰਟ 'ਚ ਇਹਨਾਂ ਰਿਮਾਂਡ ਲੈ ਲਿਆ ਜੀ। ਰਿਮਾਂਡ ਲਿਆ ਕੇ ਫਿਰ ਇਹਨਾਂ ਨੇ ਪੁੱਛਗਿੱਛ ਕਰਨੀ ਸ਼ੁਰੂ ਕਰਤੀ। ਰਾਤ ਵੀ ਪੁੱਛਗਿੱਛ ਬਹੁਤ ਕੀਤੀ ਕਿ ਕਈ ਤਰ੍ਹਾਂ ਦਾ ਇਹਨਾਂ ਨੇ ਟੌਰਚਰ ਕੀਤਾ, ਗਾਲੀ ਗਲੋਚ, ਹੋਰ ਕਈ ਕੁੱਖ ਟੌਰਚ ਇੱਦਾਂ ਜੀ। ਉੱਪਰ ਉਹਨਾਂ ਨੇ ਟੌਰਚਰ ਸੈੱਲ ਬਣਾਇਆ, ਉੱਥੇ ਲੈ ਜਾਂਦੇ ਸੀ। ਕਈ ਤਰ੍ਹਾਂ ਦਾ ਤੁਸੀਂ ਲਾ ਲਓ ਕਿ ਸ਼ਾਇਦ ਕਰੰਟ ਅਤੇ ਤਲੀਆਂ 'ਚ ਲਾ ਲਓ ਤੁਸੀਂ ਸੋ ਪੁਰਾਣੀਆਂ ਉਹ ਫੇਰਦੇ ਆ ਜੀ, ਆਪਣਾ ਪਾਟਾ ਜਿਹੜੇ ਜੀ ਉਹ ਖੋਲ੍ਹ ਦਿੰਦੇ ਨੇ, ਬਲਕਿ ਚੱਡੇ ਪਾੜ ਦਿੰਦੇ ਨੇ। ਫਿਰ ਇਹੋ ਪੁੱਛਦੇ ਆ ਤੁਹਾਡੇ ਲਿੰਕ ਨੇ, ਤੁਸੀਂ ਕਰਨਾ ਕੀ ਸੀਗਾ ਉਹ ਜੇ ਤੁਸੀਂ ਕਈ ਤੁਸੀਂ ਅੱਤਵਾਦੀ ਜੇ, ਖਾਲਿਸਤਾਨੀ ਜੇ, ਇੱਦਾਂ ਦੀ ਹੈ ਜੀ। ਕਹਿੰਦੇ ਤੁਸੀਂ ਖਾਲਿਸਤਾਨੀ ਜੇ। ਬਸ ਇਹ ਇਹ ਗੱਲ ਤੋਂ ਬਹੁਤ ਜ਼ਿਆਦਾ ਕੁੱਟਦੇ ਆ ਜੀ, ਪੁੱਛਦੇ ਆ, ਗਿੱਛਦੇ ਆ, ਤੁਹਾਡੇ ਕਿਹਦੇ ਨਾਲ ਲਿੰਕ ਆ, ਕੀ ਕਰਨਾ ਚਾਹੁੰਦੇ ਜੇ ਤੁਸੀਂ ਇੱਥੇ ਆਣ ਕੇ। ਮੈਂ ਤਾਂ ਜੋ ਕਿ ਆਪਣੇ ਘਰ ਦੇ ਹਾਲਾਤ ਠੀਕ ਕਰਨ ਬ- ਕਰਕੇ ਬਾਹਰ ਗਿਆ ਹਾਂ, ਲੇਕਿਨ ਜਦੋਂ ਮੈਂ ਵਾਪਸ ਆਇਆ, ਮੇਰਾ ਇਹਨਾਂ ਨੇ ਇੱਦਾਂ ਲਿੰਕ ਜੋੜ ਤੇ ਮੇਰਾ ਕੋਈ ਇਹੋ ਜਿਹਾ ਕੋਈ ਵੀ ਨਹੀਂ ਕਨੈਕਟ ਨਹੀਂ ਸੀਗਾ ਕਿ ਜੋ ਇਹਨਾਂ ਨੇ ਮੈਨੂੰ ਇੱਦਾਂ ਜੋੜ ਕੇ ਅਤੇ ਮੁੜ ਕੇ ਰਿਮਾਂਡ ਤੋਂ ਬਾਅਦ ਫਿਰ ਮੈਨੂੰ ਇਹਨਾਂ ਨੇ ਜੇਲ੍ਹ 'ਚ ਭੇਜਤਾ, ਜੋ ਕਿ ਮੇਰੀ ਪੌਣੇ ਤਿੰਨ ਸਾਲ ਬਾਅਦ ਜ਼ਮਾਨਤ ਹੋਈ ਆ। ਮੇਰੇ ਜੀ ਘਰਦਿਆਂ ਨਾਲ ਫਿਰ ਮੇਰੇ ਜੋ ਭਾਜੀ ਉਹਨਾਂ ਨੇ ਦੱਸਿਆ, ਲੇਕਿਨ ਇਹ ਪੁਲਿਸ ਦੱਸਦੀ ਨਹੀਂ ਸੀਗੀ। ਦੋ ਦਿਨ ਮੇਰੇ ਘਰ ਦੇ ਜੋ ਚੰਡੀਗੜ੍ਹ ਘੁੰਮਦੇ ਰਹੇ ਨੇ ਉੱਥੇ, ਫਿਰ ਇਹ ਦੱਸਦੇ ਨਹੀਂ ਗੇ। ਫਿਰ ਬਾਅਦ 'ਚ ਮੇਰੇ ਘਰਦਿਆਂ ਨੇ ਕਲਾਨੌਰ ਥਾਣੇ ਪੁੱਛਗਿੱਛ ਕੀਤੀ। ਫਿਰ ਇਹਨਾਂ ਨੇ ਜਦੋਂ ਉੱਥੇ ਫੋਨ ਫਾਨ ਕੀਤਾ, ਫਿਰ ਇਹਨਾਂ ਨੂੰ ਫੋਨ ਆਇਆ ਕਿ ਤੁਹਾਡਾ ਮੁੰਡਾ ਸਾਡੇ ਕੋਲ ਆ। ਫਿਰ ਮੇਰੇ ਡੈਡੀ ਜੀ ਗਏ, ਹੋਰ ਵੀ ਬੰਦੇ ਬਹੁਤ ਗਏ ਸੀ, ਲੇਕਿਨ ਮੇਰੇ ਪਿਤਾ ਜੀ ਨੂੰ ਇਕੱਲੇ ਨੂੰ ਮਿਲਣ ਦਿੱਤਾ ਉਹਨਾਂ ਨੇ। ਮਿਲਣ ਤੋਂ ਉਹਨਾਂ ਨੇ ਉਹ ਵੀ ਇੱਕ ਦੋ ਮਿੰਟ ਬਾਅਦ ਲਾਗੇ ਖਲੋਤੇ ਰਹੇ ਨੇ, ਮਿਲਣ ਦਿੱਤਾ, ਬਾਅਦ 'ਚ ਨਹੀਂ ਮਿਲਣ ਦਿੱਤਾ ਕਿਸੇ ਨੂੰ। ਬਾਅਦ 'ਚ ਇਹਨਾਂ ਨੇ ਮੈਨੂੰ ਕੋਈ ਚਾਰ ਪੰਜ ਪੰਜ ਛੇ ਦਿਨ ਬਾਅਦ ਜੇਲ੍ਹ 'ਚ ਭੇਜਤਾ ਜੀ, ਰੋਪੜ ਜੇਲ੍ਹ ਦੇ ਵਿੱਚ ਭੇਜਤਾ। ਉੱਥੇ ਫਿਰ ਮੇਰੀ ਮੁਲਾਕਾਤ ਮੇਰੀ ਮਾਤਾ ਜੀ ਨਾਲ ਹੋਈ ਅਤੇ ਪਿਤਾ ਜੀ ਨਾਲ ਹੋਈ।
ਉਹ ਤੇ ਜਦੋਂ ਸਾਨੂੰ ਪਤਾ ਲੱਗਾ, ਸਾਨੂੰ ਫੋਨ ਪ੍ਰਾਹੁਣੇ ਨੇ ਕੀਤਾ ਵੀ ਫੋਨ ਵੀ ਨਹੀਂ ਲੱਗਾ ਹੈਗਾ ਸਾਡਾ, ਫੋਨ ਵੈਸੇ ਬੰਦ ਹੋਇਆ ਸੀ, ਬੰਦ ਹੋਇਆ ਸੀ ਤੇ ਫੋਨ ਵਾਲੇ ਤੇ ਫਿਰ ਉਹਨੇ ਉਹਦਾ ਪਿਤਾ ਜੀ ਸਾਨੂੰ ਦੱਸਣ ਆਏ, ਕਹਿੰਦੇ ਵੀ ਛਿੰਦਾ ਤੇ ਬਾਹਰੋਂ ਆਉਣ ਡਿਆ। ਸਾਨੂੰ ਤਾਂ ਪਹਿਲਾਂ ਪਤਾ ਵੀ ਨਹੀਂ ਇੰਨਾ ਵੀ ਆ ਜਾਣਾ ਇਹਨੇ। ਸਾਨੂੰ ਆਖਿਆ ਵੀ ਤੈਨੂੰ ਚੁੱਪ ਕੀਤਿਆਂ ਮੈਂ ਤਾਂ ਘਰ ਆਉਣਾ, ਤੇ ਉਹਨਾਂ ਨੇ ਦੱਸਿਆ ਵੀ ਤੁਹਾਡਾ ਛਿੰਦਾ ਬਾਹਰੋਂ ਆਉਣ ਡਿਆ ਤੇ ਛਿੰਦਾ ਇਸ ਤਰ੍ਹਾਂ ਵੀ ਦਿੱਲੀ ਏਅਰਪੋਰਟ ਪੁਲਿਸ ਨੇ ਫੜ ਲਿਆ ਵਾ। ਤੇ ਤੈਨੂੰ ਪਤਾ ਵੀ ਮਾਵਾਂ ਦੇ ਦੁੱਖ ਫਿਰ ਇਸ ਤਰ੍ਹਾਂ ਦੇ ਹੁੰਦੇ ਆ, ਮਾਵਾਂ ਕੋਲ ਨਾ ਵੇਖਿਆ ਜਾਂਦਾ, ਸੁਣਿਆ ਜਾਂਦਾ, ਨਾ ਪਿਓ ਕੋਲ ਸੁਣਿਆ ਜਾਂਦਾ। ਤੇ ਸਾਡੇ ਤਾਂ ਹੱਥੋਂ ਪਾਈ ਪੈ ਗਈ। ਅਸੀਂ ਤੇ ਫਿਰ ਦੌੜ ਭੱਜ ਜਿੰਨੀ ਵੀ ਸਾਡੇ ਕੋਲ ਹੋਈ ਅਸੀਂ ਕੀਤੀ, ਸਾਡੇ ਭੈਣ ਭਰਾਵਾਂ ਦੌੜ ਭੱਜ ਕੀਤੀ। ਕੋਈ ਇਹਨਾਂ ਦਾ ਯਾਰ ਦੋਸਤ ਸੀ, ਉਹਦੇ ਵਿਚਾਰੇ ਚੰਗਾ ਹੀ ਮੁਲਾਜ਼ਮ ਆ, ਤੇ ਉਹਨੇ ਫਿਰ ਦੌੜ ਭੱਜ ਕਰਕੇ ਤੇ ਫਿਰ ਉੱਥੋਂ ਚੰਡੀਗੜ੍ਹ ਪਤਾ ਕੀਤਾ ਤੇ ਫਿਰ ਸਾਨੂੰ ਪਤਾ ਲੱਗਾ। ਪਹਿਲਾਂ ਤਾਂ ਸਾਨੂੰ ਦੱਸਦੇ ਹੀ ਹੈ ਨਹੀਂ ਉਹ ਚੰਡੀਗੜ੍ਹ ਵੀ ਕਿੱਥੇ ਤੇ ਕਿੱਥੇ ਨਹੀਂ। ਹਾਂਜੀ, ਇਹਦੇ ਡੈਡੀ ਆ ਮਗਰੋਂ ਵੀ ਗਏ ਸੀ, ਲੀੜਾ ਕੱਪੜਾ ਲੈ ਕੇ ਮਿਲਣ ਦਿੱਤਾ, ਸਾਰਾ ਦਿਹਾੜੀ ਉਹ ਬਹਿ ਰਹੇ, ਆਂਦੇ ਘੜਕੀ ਨੂੰ ਮਿਲਣਾ, ਘੜਕੀ ਨੂੰ। ਸ਼ਾਮਾਂ ਨੂੰ ਉਹਨਾਂ ਨੇ ਕਹਿ ਦਿੱਤਾ ਸੀ, ਉਹਨੂੰ ਤੇ ਨਾਭੇ ਲੈ ਗਏ ਆ। ਉਤਰੇ ਵਿਚਾਰਾ ਸਾਰਾ ਦਿਹਾੜੀ ਦਾ ਗਿਆ, ਸ਼ਾਮਾਂ ਨੂੰ ਆ ਗਿਆ। ਤੇ ਇੱਕ ਇਹਦੀ ਰੋ ਚੰਡੀਗੜ੍ਹ ਦੇ ਲਾਗੇ ਰੋਪੜ ਆ, ਉੱਥੇ ਇਹਦੀ ਭੂਆ ਰਹਿੰਦੀ ਵਿਚਾਰੀ, ਉਹ ਇਹਦੇ ਮਗਰ ਜਾਂਦੀ ਰਹੀ ਹੈ। ਪਾਲਚ ਕਹਿੰਦੇ ਸਾਡੇ ਕੋਲ ਏਡੀ ਦੂਰ ਨਹੀਂ ਜਾਇਆ ਜਾਂਦਾ। ਭੂਆ ਵਿਚਾਰੀ ਇਹਦੀ ਨੇ ਬੜਾ ਇਹਦਾ ਵਕਤ ਝੱਕਿਆ, ਭੂਆ ਜਾਂਦੀ ਰਹੀ ਹੈ ਚੰਡੀਗੜ੍ਹ ਤੱਕ। ਉੱਥੋਂ ਦਾ ਵਿਚਾਰੀ ਉਹੋ ਹੀ ਕਰਦੀ ਰਹੀ ਬਹੁਤਾ ਵਿਚਾਰੀ। ਵੇਖਿਆ ਤੇ ਫਿਰ ਪੁੱਤ ਤੈਨੂੰ ਪਤਾ ਮਾਵਾਂ ਦੇ ਦੁੱਖ ਇਸ ਤਰ੍ਹਾਂ ਦੇ ਹੁੰਦੇ ਆ, ਵੇਖਿਆ ਤੇ ਝੱਲਿਆ ਤੇ ਨਹੀਂ ਜਾਂਦਾ ਦੁੱਖ। ਵੇਖਿਆ ਰੋ ਰੋ ਕੇ ਦੋ ਤਿੰਨ ਸਾਲ ਕੱਢੇ ਸੀ, ਇਸ ਤਰ੍ਹਾਂ ਤੇ ਹੀ ਨਿਕਲੇ ਹੈਗੇ ਜਿਹੜਾ ਰਿਹਾ ਜੇਲ੍ਹ ਚ ਦੋ। ਹੁਣ ਵੀ ਆ ਸ਼ੁਕਰ ਕੀਤਾ ਜਿੱਦਣ ਇਹਦੀ ਮੈਂ ਸਾਰਾ ਦਿਹਾੜੀ ਆਂਦੀ ਹਾਂ ਵੀ ਖਰੇ ਕੀ ਬਣਨਾ ਤੇ ਕੀ ਨਹੀਂ ਬਣਨਾ। ਸਰਫੇ ਨਾਲ ਆਦ ਲਈ ਹੋਵੇ ਤੇ ਜਦੋਂ ਰਾਤ ਨੂੰ ਧੱਕਾ ਵੱਜੇ ਤੇ ਫਿਰ ਬੜਾ ਮੁਸ਼ਕਲ ਹੁੰਦਾ। ਪਿਓ ਵੀ ਇਹਨਾਂ ਇਸੇ ਕੰਮ ਨਾਲ ਹੀ ਚੱਲ ਗਿਆ, ਇਹਦੇ ਕੰਮ ਨਾਲ ਚੱਲ ਗਿਆ, ਤਾਂ ਛੇਵੇਂ ਦੇ ਦਾ ਲਿਆ। ਅੱਜ ਕਿਤੇ ਹੁੰਦਾ ਤੇ ਜਦੋਂ ਇਹ ਬਰੀ ਹੋਇਆ ਤੇ ਇਹਨੇ ਖੁਸ਼ ਹੋਣਾ ਵੀ ਮੇਰਾ ਪੁੱਤ ਬਰੀ ਹੋਇਆ, ਉਹਨੂੰ ਝੋਰਾ ਹੀ ਇਹਦਾ ਖਾ ਗਿਆ। ਅਸੀਂ ਤੇ ਚਲੋ ਹਜੇ ਵੀ ਸ਼ੁਕਰ ਕਰਨਾ ਵੀ ਪਰਮਾਤਮਾ ਦੀ ਘੜੀ ਨਾਲ ਆਪਣੇ ਘਰ ਆ ਗਿਆ, ਪਰ ਪਿੱਛੜ ਤੇ ਗਿਆ ਨਾ। ਵਿਆਹ ਵੀ ਦੋ ਢਾਈ ਸਾਲ ਹੋ ਗਏ, ਤਿੰਨ ਚਾਰ ਸਾਲ। ਫਿਰ ਤੁਸੀਂ ਆਪ ਸਮਝ, ਜਦੋਂ ਇਸ ਤਰ੍ਹਾਂ ਬੰਦਾ ਸ਼ੱਕੀ ਹੋ ਜਾਏ ਫਿਰ ਕੋਈ ਧੀ ਭੈਣ ਵੀ ਨਹੀਂ ਦਿੰਦਾ, ਵੀਹ ਪੁੱਛ ਗਿੱਛ ਕੇ ਲੋਕੀ ਕਰਦੇ ਨੇ। ਜਦੋਂ ਪੁੱਤ ਘਰ ਚਲੀ ਗਿਆ ਘਰੋਂ, ਮੁੜ ਕੇ ਆਇਆ ਮੁੜ ਕੇ ਤੇ ਫਿਰ ਮੁਸ਼ਕਲ ਹੀ ਹੁੰਦਾ। ਹਰ ਮਾੜੇ ਹਾਲਾਤ ਹੋਏ ਘਰ ਦੇ, ਪੰਜ ਛੇ ਲੱਖ ਦੇ ਥੱਲੇ ਅਸੀਂ ਆ ਗਏ, ਚੁੱਕ ਚੁੱਕ ਕੇ ਇਹਦੇ ਮਗਰ ਜਾਣਾ ਕਰਨਾ। ਡੰਗਰ ਵੱਛੇ, ਡੰਗਰ ਪੈਲੀ ਵੀ ਸਾਡੀ ਨਹੀਂ ਇੰਨੀ ਹੈਗੀ, ਇਹੋ ਘਰ ਦਾ ਥਾਂ ਵਾ ਤੇ ਇਹੋ ਸਾਹਮਣੇ ਥਾਂ ਵਾ ਸਾਡਾ। ਤੁਸੀਂ ਆਪ ਸਿਆਣੇ ਵੀ ਕਿਸ ਤਰ੍ਹਾਂ ਸਾਡਾ ਸਰਦਾ ਘਰ ਦਾ ਮੁਸ਼ਕਲ।
ਮੇਰੇ ਕੁਛ ਤੁਹਾਨੂੰ ਆ ਪਤਾ ਹੀ ਹੈ, ਘਰ ਦੇ ਹਾਲਾਤ ਠੀਕ ਨਹੀਂ ਸੀਗੇ ਅਤੇ ਉਹਦੇ ਕਰਕੇ ਮੈਂ ਬਾਹਰ ਗਿਆ ਹਾਂ। ਅਤੇ ਜਦੋਂ ਫਿਰ ਮੈਂ ਫੜਿਆ ਗਿਆ, ਘਰ ਦੇ ਹਾਲਾਤ ਫਿਰ ਔਖੇ ਹੋ ਗਏ ਕਿ ਆਉਣਾ ਜਾਣਾ, ਵਕੀਲਾਂ ਦਾ ਖਰਚਾ ਇਹੋ ਜਿਹਾ ਫਿਰ ਬਹੁਤ ਔਖਾ ਹੋ ਗਿਆ ਕਿ ਘਰ ਆਉਣਾ ਜਾਣਾ। ਫਿਰ ਮੈਂ ਇੱਦਾਂ ਕਿਸੇ ਨਾਲ ਗੱਲ ਕਰਨੀ ਕਿ ਯਾਰ ਘਰ ਔਖਾ ਵਾ, ਕਦੀ ਕਿਸੇ ਰਿਸ਼ਤੇਦਾਰ ਕੋਲ ਜਾਣਾ। ਅਤੇ ਬਾਅਦ 'ਚ ਫਿਰ ਹੌਲੀ ਅੰਦਰ ਜਿਹੜੇ ਸਿੰਘ ਸੀਗੇ, ਬੰਦੀ ਸਿੰਘ ਹੀ, ਉਹਨਾਂ ਨੇ ਵੀ ਮੈਨੂੰ ਦੱਸਿਆ, ਉੱਥੇ ਨਾਲ ਹੈਗੇ ਸਿੰਘ, ਉਹਨੂੰ ਕਹਿੰਦੇ ਕਿ ਇੱਦਾਂ ਸੰਸਥਾ ਵਾ Sikh Relief, ਅਤੇ ਪ- ਆਪਣੇ ਮਾਤਾ ਪਿਤਾ ਨੂੰ ਕਹਿ ਕੇ ਉਹਨਾਂ ਨਾਲ ਗੱਲ ਕਰਨ, ਫਿਰ ਉਹ ਤੇਰੇ ਕੇਸ ਦਾ ਕੋਈ ਨਾ ਕੋਈ ਹੱਲ ਕਰਨਗੇ। ਨਹੀਂ, ਪਿਤਾ ਜੀ ਠੀਕ ਹੀ ਨਹੀਂ ਰਹਿੰਦੇ ਜੀ, ਪਿਤਾ ਜੀ ਠੀਕ ਨਹੀਂ ਰਹਿੰਦੇ, ਪਿਤਾ ਜੀ ਘਰੇ ਰਹਿੰਦੇ ਹੁੰਦੇ ਸੀਗੇ, ਮਾੜਾ ਮੋਟਾ ਡੰਗਰ ਵੱਛਾ ਹੀ ਰੱਖਿਆ ਅਤੇ ਇਹੋ ਹੀ ਸਾਂਭੀ ਸੁੰਭੀ ਜਾਂਦੇ। ਹਾਂਜੀ, ਜਦੋਂ ਪਿਤਾ ਜੀ ਠੀਕ ਨਹੀਂ ਰਹਿੰਦੇ ਜੀ, ਮੈਂ ਜਦੋਂ ਫਿਰ ਫੜਿਆ ਗਿਆ ਅਤੇ ਘਰ ਦਾ ਖਰਚਾ ਜਿਹੜਾ ਉਹ ਸਾਰਾ ਹੀ ਰੁਕ ਗਿਆ, ਕਿਉਂਕਿ ਬਾਹਰੋਂ ਕਮਾਉਂਦਾ ਹਾਂ, ਕੋਈ ਬਣ ਜਾਂਦਾ ਮੇਰਾ ਪੱਚੀ ਤੀਹ ਹਜ਼ਾਰ ਅਤੇ ਮੈਂ ਘਰ ਪਾ ਦਿੰਦਾ, ਮੇਰਾ ਚਲੋ ਘਰ ਦਾ ਵਧੀਆ ਸਰਕਲ ਚੱਲੀ ਜਾਂਦਾ ਸੀਗਾ। ਅਤੇ ਜਦੋਂ ਮੈਂ ਅੰਦਰ ਚੱਲ ਗਿਆ ਫਿਰ ਔਖਾ ਹੋ ਗਿਆ ਘਰ ਦਾ ਖਰਚਾ, ਪਿਤਾ ਜੀ ਠੀਕ ਨਹੀਂ ਰਹਿੰਦੇ, ਮਾਤਾ ਜੀ ਠੀਕ ਨਹੀਂ ਰਹਿੰਦੇ, ਕਿ ਇਹਨਾਂ ਦਾ ਦਵਾਈਆਂ ਦਾ ਖਰਚਾ ਬੜਾ ਹੀ, ਭਰਾ ਛੋਟਾ ਵਾ ਅਤੇ ਉਹ ਵੀ ਇੱਦਾਂ ਹੀ ਮਾੜਾ ਮੋਟਾ ਕਿਸੇ ਨਾ ਕਿਸੇ ਨਾਲ ਕੰਮ ਕਰਦਾ ਵਾ, ਜਾਂ ਕਿਸੇ ਦਾ ਟਰੈਕਟਰ ਟਰੂਟਰ 'ਤੇ ਚੱਲ ਜਾਂਦਾ ਸੀ, ਜਾਂ ਕੋਈ ਸੀਜ਼ਨ ਮਾੜਾ ਮੋਟਾ ਲਾ ਲੈਂਦਾ ਸੀ ਕੰਪੈਨ ਦਾ, ਅਤੇ ਘਰ ਦੇ ਖਰਚੇ ਜਿਹੜੇ ਸੀ ਬਹੁਤ ਫਿਰ ਔਖੇ ਹੋ ਗਏ ਸੀ। ਇਹ ਕਰਕੇ ਫਿਰ ਜਦੋਂ ਮੈਨੂੰ ਅੰਦਰ ਕੁਛ ਸਿੰਘਾਂ ਨੇ ਦੱਸਿਆ ਕਿ Sikh Relief ਸੰਸਥਾ ਵਾ, ਕਿ ਉਹ ਆਪਣੇ ਬੰਦੀ ਸਿੰਘਾਂ ਦੀ ਮਦਦ ਕਰਦੀ ਆ, ਕਿ ਜੋ ਕਿ ਇਸ ਲੜਦੀ ਆ ਜਾਂ ਘਰਾਂ ਦਾ ਵੀ ਘਰਾਂ ਦੀ ਪ੍ਰੋਬਲਮ ਕਰਕੇ ਆਉਂਦੀ ਆ। ਇਹ ਕਰਕੇ ਫਿਰ ਮਾਤਾ ਪਿਤਾ ਨੂੰ ਦੱਸਿਆ, ਫਿਰ ਇਹਨਾਂ ਨੇ Sikh Relief ਸੰਸਥਾ ਨਾਲ ਜੋ ਕਿ ਮਿਲੇ।
ਜਦੋਂ ਸੰਤ ਵੀਰ ਵੀਰਾਂ ਨਾਲ ਗੱਲ ਕੀਤੀ ਸੀ, ਫਿਰ ਸਾਨੂੰ ਖਰਚਾ ਵੀ ਵਿਚਾਰੇ ਪਾਉਂਦੇ ਰਹੇ, ਕੇਸ ਵੀ ਉਹ ਲੜਦੇ ਰਹੇ। ਘਰ ਦੇ ਸਾਡੇ ਘਰ ਦੇ ਵੀ ਖਰਚਾ ਦਿੰਦੇ ਰਹੇ ਆ ਤੇ ਵੀਰਾਂ ਨਾਲ ਵੀ ਲੜਦੇ ਰਹੇ, ਕੇਸ ਤੋਂ ਸਾਰੇ ਕਰਦੇ ਰਹੇ। ਵੀਰਾਂ ਨੇ ਕੇਸ ਲੜਿਆ ਤੇ ਸਾਨੂੰ ਬੜੀ ਖੁਸ਼ੀ ਹੋਈ ਆ, ਵੀਰਾਂ ਨੇ ਬਰੀ ਕੀਤਾ, ਮਹਾਰਾਜ ਘਰ ਇਹਨਾਂ ਨੂੰ ਬਹੁਤਾ ਬਹੁਤਾ ਦੇ, ਮੇਰਾ ਬੱਚਾ ਘਰ ਆ ਗਿਆ ਵਾ। ਮੈਂ ਧੰਨਵਾਦ ਕਰਨੀ ਆ ਇਹ ਸੰਗਤ ਦਾ ਸਾਰਿਆਂ ਨੇ ਮੇਰਾ ਘਰ ਬੱਚਾ ਲਿਆਂਦਾ ਘਰ, ਮਹਾਰਾਜ ਤੰਦਰੁਸਤ ਬਖਸ਼ੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।